ਛੋਟੀਪਿਰ ਪੰਜਾਬ ਦੇ ਵਿੱਚ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਇੱਕ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਸੋਹਣਾ ਪੰਜਾਬ ਬਣਾਉਣਾ ਵਾਤਾਵਰਨ ਨੂੰ ਠੀਕ ਕਰਨਾ ਕਾਲੀਆਂ ਭੇਡਾਂ ਬਾਰੇ ਸੋਚਣਾ ਇਹ ਜਿਹੜਾ ਬਿਕਰ ਸਾਹਿਬ ਤੇ ਮਾਨ ਸਾਹਿਬ ਦਾ ਇੱਕ ਸੁਪਨਾ ਸੀ ਜੰਗਲਾ ਪੰਜਾਬ ਬਣਾਉਣੇ ਚ ਇਹ ਗੱਲਾਂ ਦੇ ਵਿੱਚ ਬਹੁਤ ਵੱਡੀਆਂ ਸਹਾਇ ਹਿੱਸੇ ਹੋਣਗੀਆਂ ਜੇ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਚਾਹੇ ਸਿਆਸੀ ਧਿਰਾਂ ਦੇ ਵਿੱਚ ਚਾਹੇ ਪੁਲਿਸ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਨੂੰ ਸਾਹਮਣੇ ਆਉਣੀ ਚਾਹੀਦੀਆਂ ਉਪਰ ਵੀਜੇ ਪ੍ਰਕਾਸ਼ ਬੋਲੇ ਪ੍ਰਗਟ ਸਿੰਘ ਬੋਲੇ ਪਰਤਾਮ ਸਿੰਘ ਬਾਜਵਾਲ ਕੱਲ ਹਾਊਸ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ ਹੋਈ ਨਹੀਂ ਕਰ ਅੱਛੀ ਗੱਲ ਹੈ ਅੱਛੀ ਅੱਛੀ ਗੱਲ ਹੈ ਦੇਖੋ ਵਿਰੋਧੀ ਤੇਰੀ ਹਮੇਸ਼ਾ ਕਾਰਗਰ ਚਾਹੇ ਤਾਂ ਸਿੱਧ ਹੋ ਸਕਦੀ ਹੈ ਪਰ ਉਹਦਾ ਮਕਸਦ ਖਾਲੀ ਮੀਡੀਆ ਚ ਆ ਕੇ ਸੁਰਖੀਆਂ ਬਟੋਰਨਾ ਨਹੀਂ ਹੋਣਾ ਚਾਹੀਦਾ ਅੱਜ ਉਸ ਵਿਧਾਨ ਸਭਾ ਦੇ ਪਵਿੱਤਰ ਸਦਨ ਦੇ ਵਿੱਚ ਜਿਹੜੀਆਂ ਗੱਲਾਂ ਵੀ ਕੱਲ ਵਿਰੋਧੀ ਤੇਰੇ ਵੱਲੋਂ ਕੀਤੀਆਂ ਗਈਆਂ ਸਪੀਕਰ ਸਾਹਮਣੇ ਸੁਣੀਆਂ ਮਾਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਸੁਣੀਆਂ ਤੇ ਉਹਨਾਂ ਤੇ ਪੂਰੀ ਚਾਰਾ ਜੋਈ ਕਰਕੇ ਉਹਨਾਂ ਤੇ ਪਹਿਰਾ ਦਿੱਤਾ ਜਾਏਗਾ ਕਾਲੀਆਂ ਭੇਡਾਂ ਕਿਹੜੇ ਪਾਸੇ ਨਹੀਂ ਹੈਗੀਆਂ ਕਾਲੀਆਂ ਭੇਡਾਂ ਦਾ ਛੋਟੇ ਬਰ ਨਿਗਾ ਮਾਰ ਲੇ ਮੈਂ ਕਹਿਣਾ ਹੀ ਜਾਂਦਾ ਕਾਲੀ ਪੇੜ ਹਰ ਜਗ੍ਹਾ ਕਾਲੀਆਂ ਪੇੜਾਂ ਨੇ ਨੁਕਸਾਨ ਕਰਦੀਆਂ ਛੋਟੇ ਵੀਰ ਪੰਜਾਬ ਦੇ ਵਿੱਚ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਇੱਕ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਸੋਹਣਾ ਪੰਜਾਬ ਬਣਾਉਣਾ ਵਾਤਾਵਰਨ ਨੂੰ ਠੀਕ ਕਰਨਾ ਕਾਲੀਆਂ ਪੇੜਾਂ ਬਾਰੇ ਸੋਚਣਾ ਇਹ ਜਿਹੜਾ ਸਪੀਕਰ ਸਾਹਿਬ ਤੇ ਮਾਨ ਸਾਹਿਬ ਦਾ ਇੱਕ ਸੁਪਨਾ ਸੀ ਜੰਗਲਾ ਪੰਜਾਬ ਬਣਾਉਣੇ ਚ ਇਹ ਗੱਲਾਂ ਵਿੱਚ ਬਹੁਤ ਵੱਡੀਆਂ ਸਹਾਇ ਹ ਸਿੱਧ ਹੋਣਗੀਆਂ ਜੇ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕੀਤਾ ਕੀ ਚਾਹੇ ਸਿਆਸੀ ਧਿਰਾਂ ਦੇ ਵਿੱਚ ਚਾਹੇ ਪੁਲਿਸ ਦੇ ਵਿੱਚ ਜਿਹੜੀਆਂ ਕਾਲੀਆਂ ਪੇੜਾਂ ਨੂੰ ਸਾਹਮਣੇ ਆਉਣੀ ਚਾਹੀਦੀਆਂ ਕੁਪਰ ਵੀਜੇ ਪ੍ਰਕ ਤਾਜ ਸਿੰਘ ਬਾਜਾ ਕੱਲ ਹਾਊਸ ਦੇ ਵਜੇ ਸੀ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ ਹੋਈ। ਲੇਕਿਨ ਅੱਛੀ ਗੱਲ ਹੈ, ਅੱਛੀ ਅੱਛੀ ਗੱਲ ਹੈ। ਦੇਖੋ ਵਿਰੋਧੀ ਤੇਰੀ ਹਮੇਸ਼ਾ ਕਾਰਗਰ ਚਾਹੇ ਤਾਂ ਸਿੱਧ ਹੋ ਸਕਦੀ ਹੈ ਪਰ ਉਹਦਾ ਮਕਸਦ ਖਾਲੀ ਮੀਡੀਆ ਚ ਆ ਕੇ ਸੁਰਖੀਆਂ ਬਟੋਰਨਾ ਨਹੀਂ ਹੋਣਾ ਚਾਹੀਦਾ। ਅੱਜ ਉਸ ਵਿਧਾਨ ਸਭਾ ਦੇ ਪਵਿੱਤਰ ਸਦਨ ਦੇ ਵਿੱਚ ਜਿਹੜੀਆਂ ਗੱਲਾਂ ਵੀ ਕੱਲ ਵਿਰੋਧੀ ਤੇਰੇ ਵੱਲੋਂ ਕੀਤੀਆਂ ਗਈਆਂ ਸਪੀਕਰ ਸਾਹਿਬ ਨੇ ਸੁਣੀਆਂ, ਮਾਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਸੁਣੀਆਂ ਤੇ ਉਹਨਾਂ ਤੇ ਪੂਰੀ ਚਾਰਾਜੋਈ ਕਰਕੇ ਉਹਤੇ ਪਹਿਰਾ ਦਿੱਤਾ ਜਾਏਗਾ। ਕਾਲੀਆਂ ਭੇਡਾਂ ਕਿਹੜੇ ਪਾਸੇ ਨਹੀਂ ਹੈਗੀਆਂ? ਕਾਲੀਆਂ ਭੇਡਾਂ ਦਾ ਛੋ ਨਿਗਾ ਮਾਰ ਲੇ ਮੈਂ ਕਹਿਣਾ ਹੀ ਜਾਂਦਾ ਕਾਲੀ ਪੇੜ ਹਰ ਜਗ੍ਹਾ ਕਾਲੀਆਂ ਪੇੜਾਂ ਨੇ ਨੁਕਸਾਨ ਕਰਦੀਆਂ